ਨਹਿਰ 'ਚ ਨਹਾਉਣ ਗਏ 4 ਨੌਜਵਾਨਾਂ 'ਚੋਂ ਇੱਕ ਪਾਣੀ ਦੇ ਵਹਾਅ 'ਚ ਰੁੜਿਆ, ਅਜੇ ਤੱਕ ਨਹੀਂ ਲੱਭੀ ਨੌਜਵਾਨ ਦੀ ਬੋਡੀ। ਪਿੰਡ ਬੋੜਵਾਲ ਅਤੇ ਬੱਦੋਵਾਲ ਦੇ ਸਨ 4 ਨੌਜਵਾਨ। ਮੌਕੇ ਤੇ ਪਹੁੰਚੀ ਅਲੀਵਾਲ ਪੁਲਿਸ, ਲੱਭੀ ਜਾ ਰਹੀ ਹੈ ਬੋਡੀ। ਪੁਲਿਸ ਵੱਲੋਂ ਦਿੱਤਾ ਮਦਦ ਦਾ ਭਰੋਸਾ। ਫਤਿਹਗੜ ਚੂੜੀਆਂ ਦੇ ਨਜ਼ਦੀਕ ਪਿੰਡ ਬੱਦੋਵਾਲ ਤੋਂ 3 ਨੌਜਵਾਨ ਅਤੇ ਇੱਕ ਨੌਜਵਾਨ ਪਿੰਡ ਬੋੜਵਾਲੇ ਤੋਂ ਅਲੀਵਾਲ ਨਹਿਰ ਪਿੰਡ ਜਾਂਗਲੇ ਦੇ ਨਜ਼ਦੀਕ ਨਹਾਉਣ ਗਏ ਸੀ ਅਤੇ ਇਸ ਦੌਰਾਨ ਪਿੰਡ ਬੋੜਵਾਲ ਤੇ ਸਾਜਨ ਮਸੀਹ ਵੱਲੋਂ ਨਹਿਰ 'ਚ ਜਦ ਛਾਲ ਮਾਰੀ ਗਈ ਤਾਂ ਉਹ ਪਾਣੀ ਦੇ ਤੇਜ਼ ਵਹਾਅ 'ਚ ਰੁੜ ਗਿਆ, ਜੋ ਅਜੇ ਤੱਕ ਨਹੀਂ ਲੱਭਾ। ਪਰਿਵਾਰਕ ਮੈਂਬਰ ਵੱਲੋਂ ਸਾਜਨ ਮਸੀਹ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਉਹ ਅਜੇ ਤੱਕ ਨਹੀਂ ਮਿਲਿਆ। ਨਹਿਰੀ ਵਿਭਾਗ ਵੱਲੋਂ ਪਾਣੀ ਘਟਾਇਆ ਗਿਆ ਹੈ, ਪਰ ਅਜੇ ਤੱਕ ਸਾਜਨ ਮਸੀਹ ਦੀ ਬੋਡੀ ਨਹੀਂ ਮਿਲੀ। ਇਸ ਮੌਕੇ ਪੁਲਿਸ ਵੀ ਪਹੁੰਚੀ ਹੈ ਅਤੇ ਬਰੀਕੀ ਨਾਲ ਜਾਂਚ ਕਰ ਰਹੀ ਹੈ। ਮਾਮਲਾ ਅਲੀਵਾਲ ਨਜ਼ਦੀਕ ਪਿੰਡ ਜਾਂਗਲਾ ਦੇ ਮੋੜ ਦਾ ਹੈ, ਜਿੱਥੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕੱਲ੍ਹ 4 ਨੌਜਵਾਨ ਨਹਿਰ ਤੇ ਨਹਾਉਣ ਆਏ ਸਨ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਜੋ ਪਾਣੀ ਦੇ ਤੇਜ਼ ਵਹਾਅ 'ਚ ਰੁੜਿਆ, ਉਸ ਪਿੰਡ ਬੋੜ ਵਾਲੇ ਦਾ ਸਾਜਨ ਮਸੀਹ ਹੈ ਅਤੇ 3 ਨੌਜਵਾਨ ਫਤਿਹਗੜ ਚੂੜੀਆਂ ਨਜ਼ਦੀਕ ਪਿੰਡ ਬੱਦੋਵਾਲ ਦੇ ਹਨ ਤੇ ਇਸ ਮੌਕੇ ਅਲੀਵਾਲ ਦੀ ਪੁਲਿਸ ਵੀ ਪਹੁੰਚੀ ਹੈ, ਜੋ ਕਿ ਸਾਰੇ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ।
ਫਤਿਹਗੜ ਚੂੜੀਆਂ ਹਲਕੇ ਦੇ ਅਧੀਨ 'ਚ ਪੈਂਦੇ ਪਿੰਡ ਜਾਂਗਲਾ ਨਹਿਰ ਦਾ ਪੁਲ, ਜਿੱਥੇ ਕਿ ਨਹਿਰ ਵਿੱਚ ਨਹਾਉਣ ਲਈ ਬੀਤੇ ਕੱਲ੍ਹ 4 ਨੌਜਵਾਨ ਆਉਂਦੇ ਨੇ। 3 ਨੌਜਵਾਨ ਬੱਦੋਵਾਲ ਦੇ ਨੇ ਤੇ ਇੱਕ ਨੌਜਵਾਨ ਪਿੰਡ ਬੋੜ ਵਾਲੇ ਦਾ ਹੈ, ਸਾਜਨ ਮਸੀਹ ਸਨ of ਸੁੱਖਾ, ਜਿਸ ਦੀ ਉਮਰ ਲਗਭਗ 30 ਸਾਲ ਦੱਸੀ ਜਾ ਰਹੀ ਹੈ। ਤੇ ਜਦ ਚਾਰੇ ਹੀ ਨੌਜਵਾਨ ਇੱਥੇ ਤੁਹਾਨੂੰ ਦਿਖਾਉਂਦੇ ਕਿ ਇਸ ਆ ਦਿਖਾ ਰਹੇ ਹਾਂ ਤੁਹਾਨੂੰ ਇਹ ਨਹਿਰ, ਜਿੱਥੇ ਕਿ ਇਹ ਨੌਜਵਾਨ ਨਹਾਉਣ ਲਈ ਆਏ ਸੀ ਤੇ ਇਹ ਸਾਜਨ ਮਸੀਹ ਵੱਲੋਂ ਨਹਾਉਣ ਲਈ ਨਹਿਰ ਵਿੱਚ ਛਾਲ ਮਾਰੀ, ਤਾਂ ਜਦ ਉਹਨੇ ਛਾਲ ਮਾਰੀ ਤਾਂ ਉਹ ਨਹਿਰ ਦੇ ਪਾਣੀ ਦੇ ਉੱਪਰ ਹੀ ਨਹੀਂ ਆਇਆ ਤੇ ਪਾਣੀ ਦੇ ਵਹਾਅ ਨਾਲ ਰੁੜ ਗਿਆ। ਅਜੇ ਤੱਕ ਸਾਜਨ ਮਸੀਹ ਉਹ ਨਹੀਂ ਮਿਲਿਆ ਤੇ ਇੱਥੇ ਮੌਕੇ ਤੇ ਪਹੁੰਚੇ ਆ ਆਪਾਂ। ਤੁਸੀਂ ਦੇਖ ਸਕਦੇ ਹੋ ਪਰਿਵਾਰਕ ਮੈਂਬਰ ਜਾਂ ਰਿਸ਼ਤੇਦਾਰ ਵੀ ਇੱਥੇ ਪਹੁੰਚੇ ਹੋਏ ਨੇ। ਅਲੀਵਾਲ ਘਣੀਏ ਕੇ ਬਾਂਗਰ ਦੀ ਪੁਲਿਸ ਵੀ ਇੱਥੇ ਪਹੁੰਚੀ ਹੈ, ਪ੍ਰਗਟ ਸਿੰਘ ਸਬ ਇੰਸਪੈਕਟਰ ਤੇ ਉਹਨਾਂ ਦੇ ਨਾਲ ਹੋਰ ਪੁਲਿਸ ਅਧਿਕਾਰੀ ਪਹੁੰਚੇ ਹੋਏ ਨੇ। ਜੋ ਨਹਿਰੀ ਵਿਭਾਗ ਦੇ ਜੇਈ ਨੇ ਉਹ ਵੀ ਇੱਥੇ, ਗੁਰਿੰਦਰ ਸਿੰਘ, ਉਹ ਵੀ ਪਹੁੰਚ ਰਹੇ ਨੇ ਤੇ ਇਹਨਾਂ ਨੇ ਇੱਥੇ ਇੱਕ ਦੱਸਿਆ ਨੇ ਕਿ ਗੁਰਿੰਦਰ ਸਿੰਘ ਜੋ ਜੇਈ ਨੇ, ਉਹਨਾਂ ਨੂੰ ਇਹਨਾਂ ਵੱਲੋਂ ਦਰਖਾਸਤ ਦਿੱਤੀ ਗਈ ਸੀ ਕਿ ਪਾਣੀ ਦਾ ਵਹਾਅ ਜਿਹੜਾ ਵਾ ਉਹ ਘਟਾਇਆ ਜਾ ਸਕੇ ਤਾਂ ਜੋ ਉਹ ਸਾਜਨ ਦੀ ਜਿਹੜੀ ਬੋਡੀ ਆ ਉਹ ਮਿਲ ਸਕੇ, ਪਰ ਅਜੇ ਤੱਕ ਬੋਡੀ ਨਹੀਂ ਮਿਲੀ। ਇਹਨਾਂ ਦਾ ਦੱਸਣਾ ਹੈ ਕਿ ਕੱਲ੍ਹ ਦੀ ਉਹ ਕੋਸ਼ਿਸ਼ ਕਰ ਰਹੇ ਨੇ ਕਿ ਸਾਜਨ ਮਸੀਹ ਨੇ ਉਸ ਦੀ ਬੋਡੀ ਮਿਲ ਸਕੇ, ਪਰ ਅਜੇ ਤੱਕ ਬੋਡੀ ਨਹੀਂ ਮਿਲੀ, ਪਾਣੀ ਘਟਾਇਆ ਗਿਆ। ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਗੋਤਾਖੋਰ ਜਿਹੜੇ ਨੇ ਉਹ ਬੁਲਾਏ ਨੇ ਤੇ ਜਲਦੀ ਹੀ ਗੋਤਾਖੋਰ ਜਿਹੜੇ ਇੱਥੇ ਪਹੁੰਚ ਜਾਣਗੇ ਤੇ ਸਾਜਨ ਦੀ ਭਾਲ ਕਰਨਗੇ। ਇਹ ਗੱਲਬਾਤ ਕਰਦੇ ਹਾਂ ਪਰਿਵਾਰਕ ਮੈਂਬਰਾਂ ਅਤੇ ਜਿਹੜੇ ਪੁਲਿਸ ਅਧਿਕਾਰੀ ਜਾਂ ਪੁਲਿਸ ਮੁਲਾਜ਼ਮ ਪਹੁੰਚੇ ਨੇ ਉਹਨਾਂ ਨਾਲ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਹਾਂਜੀ, ਕੀ ਲੱਗਦੇ ਸੀ ਜਿੰਨਾ ਜੋ ਨਹਿਰ 'ਚ ਡੁੱਬੇ ਨੇ?
ਮੇਰਾ ਜੀਜਾ ਜੀ।
ਕੀ ਨਾਂ ਸੀ ਉਹਨਾਂ ਦਾ?
ਸਾਜਨ ਮਸੀਹ।
ਕੀ ਗੱਲਬਾਤ ਹੋਈ ਸਾਰੀ?
ਇਹ ਚਾਰ ਜਣੇ ਨਹਾਉਣ ਆਏ ਸੀ, ਬੱਦੋਵਾਲ ਦੇ ਸੀ, ਤੇ ਤਿੰਨ ਜਣੇ ਬੱਦੋਵਾਲ ਦੇ ਸੀ ਤੇ ਇੱਕ ਇਹ ਸੀ ਜਿਹੜਾ ਬੋਹੜਵਾਲ ਦਾ ਸੀ।
ਅੱਛਾ।
ਤੇ ਇਹ ਨਹਾਉਣ ਆਏ ਸੀ, ਉਹਨੇ ਮਤਲਬ ਛਾਲ ਮਾਰ ਦਿੱਤੀ ਇਹਦੇ ਵਿੱਚ, ਨਹਿਰ ਦੇ ਵਿੱਚ, ਤੇ ਉਹ ਬਾਅਦ 'ਚ ਤਾਂ ਹੀ ਨਹੀਂ ਆਇਆ।
ਹੂੰ।
ਫਿਰ ਉਹਨਾਂ ਨੇ ਮਤਲਬ ਜਿਹੜੇ ਤਿੰਨ ਬੰਦੇ ਸੀ ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਵੀ ਮਤਲਬ ਉਹਨੂੰ ਸਾਜਨ ਨੇ ਛਾਲ ਮਾਰ ਦਿੱਤੀ ਨਹਿਰ 'ਚ ਤੇ ਉਹ ਬਾਹਰ ਨਹੀਂ ਆਇਆ ਤੇ ਸਾਨੂੰ ਲੱਭ ਨਹੀਂ ਰਿਹਾ। ਫਿਰ ਅਸੀਂ ਇੱਥੇ ਆਣ ਕੇ ਵੇਖਿਆ ਤੇ ਸਾਨੂੰ ਵੀ ਕੁਝ ਨਹੀਂ ਲੱਭਾ। ਫਿਰ ਅਸੀਂ ਪ੍ਰਸ਼ਾਸਨ ਕੋਲ ਮੰਗ ਕੀਤੀ ਵੀ ਮਤਲਬ ਮੁਲਾਜ਼ਮ ਸੱਦੇ, ਉਹਨਾਂ ਨੂੰ ਕਿਹਾ ਵੀ ਮਤਲਬ ਸਾਨੂੰ ਬੋਡੀ ਲੱਭਾਈ ਜਾਵੇ ਤੇ ਉਹਨਾਂ ਵੀ ਮਾੜੀ ਮੋਟੀ ਕਾਰਵਾਈ ਪਾ ਕੇ ਤੇ ਆਪਣਾ ਨਹਿਰੀ ਵਿਭਾਗ ਕੋਲ ਗਏ ਸੀ, ਉਹਨਾਂ ਨੂੰ ਕਿਹਾ ਸੀ ਵੀ ਮਤਲਬ ਵੀ ਨਹਿਰ ਘੱਟ ਕੀਤੀ ਜਾਵੇ ਤੇ ਕੋਈ ਉਹਨਾਂ ਨੇ ਮਤਲਬ ਇੰਨੀ ਸੁਣਵਾਈ ਨਹੀਂ ਕੀਤੀ ਜਿੰਨੀ ਵੀ ਨਹਿਰ ਘੱਟ ਕਰਕੇ ਵੀ ਸਾਡਾ ਮਤਲਬ ਜਿਹੜੀ ਬੋਡੀ ਉਹਦੀ ਲੱਭ ਸਕੇ।
ਨਹਿਰੀ ਵਿਭਾਗ ਕੋ ਗਏ ਤੁਸੀਂ? ਹੂੰ। ਹੂੰ।
ਤੇ ਇਹ ਕਰਕੇ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਮਤਲਬ ਸਾਨੂੰ ਬੋਡੀ ਉਹਦੀ ਮਿਲ ਜੇ। ਇਹ ਆ ਵੀ ਪ੍ਰਸ਼ਾਸਨ ਦੀ ਮਦਦ ਨਾਲ ਸਾਨੂੰ ਉਹਦੀ ਬੋਡੀ ਮਿਲ ਜੇ।
ਮੇਰਾ ਭਤੀਜਾ ਜੀ ਹੈ।
ਅੱਛਾ, ਕੀ ਨਾਂ ਸੀ?
ਸਾਜਨ ਮਸੀਹ ਨਾਂ ਆ।
ਅੱਛਾ, ਕੀ ਗੱਲ ਹੋਈ ਕੱਲ੍ਹ?
ਗੱਲ ਭਾਜੀ ਇਸ ਤਰ੍ਹਾਂ, ਇਹਨਾਂ ਦੇ ਕਹਿਣ ਦੇ ਮੁਤਾਬਕ ਆ ਤੇ ਵੀ ਨਹਾਉਣ ਆਏ ਆ ਤਿੰਨ ਜਾਣੇ ਸੀ, ਮੰਨ ਲਓ ਤਿੰਨ ਜਾਣੇ ਹੋਰ ਸੀ, ਚੌਥਾ ਉਹ ਆਪ ਸੀ ਤੇ ਨਹਾਉਣ ਆਏ ਸੀ ਤੇ ਨਹਾਉਣ ਦੇ ਵਿੱਚ ਹੀ ਮੰਨ ਲਓ ਕਹਿੰਦੇ ਵੀ ਉਹਨੇ ਛਾਲ ਮਾਰਤੀ ਆ, ਨਹਾਉਣ ਗਿਆ ਆ ਤੇ ਬਾਅਦ 'ਚ ਉਹਨਾਂ ਨੇ ਰੌਲਾ ਰੂਲਾ ਪਾਇਆ ਵੀ ਇਸ ਤਰ੍ਹਾਂ ਬੰਦਾ ਡੁੱਬ ਗਿਆ, ਬੰਦਾ ਡੁੱਬ ਗਿਆ, ਨਹੀਂ ਲੱਭਾ।
ਹੂੰ।
ਉਸੇ ਵੇਲੇ ਕਿਤੇ ਥਾਂ ਬਹਿ ਗਿਆ ਤੇ ਬਾਅਦ 'ਚ ਉਹ ਕੱਲ੍ਹ ਦੇ ਡਏ ਆ ਲੱਭਣ।
ਹੂੰ।
ਬਾਕੀ ਪ੍ਰਸ਼ਾਸਨ ਵੀ ਸਾਡੇ ਨਾਲ ਹੀ ਆ ਤੇ ਗੋਤਾਖੋਰ ਮੰਗਾਏ, ਵੇਖੋ ਘੰਟੇ ਕੁ ਤੀਕਰ ਆ ਜਾਂਦੇ ਆ। ਉਹ ਉਹਨਾਂ ਨੇ ਤਸੱਲੀ ਦਿੱਤੀ ਆ ਵੀ ਚਲੋ ਡੈੱਡ ਬੋਡੀ ਲੱਭ ਕੇ ਦੇਵਾਂਗੇ ਆਪਾਂ।
ਹੂੰ।
ਕਿਤੇ ਨਹਾਉਣ ਵਾਸਤੇ ਨੇ ਛਾਲ ਮਾਰਤੀ ਤੇ ਉਹਦੇ ਤਿੰਨ ਚਾਰ ਦੋਸਤ ਹੋਰ ਹੀ ਨਾਲ, ਉਹਨਾਂ ਬਾਅਦ ਚ ਰੌਲਾ ਪਾਇਆ ਤੇ ਉਹ ਕਿਤੇ ਬਾਹਰ ਨਹੀਂ ਆਇਆ ਤੇ ਉਹ ਕਹਿੰਦੇ ਨਹਿਰ ਦੇ ਵਿੱਚ ਹੀ ਡੁੱਬ ਗਿਆ। ਤੇ ਉਹ ਕੱਲ੍ਹ ਦਾ ਅਸੀਂ ਲੱਭਣ ਡਏ ਹਾਂ, ਪਰ ਅਜੇ ਤੱਕ ਲੱਭਾ ਨਹੀਂ ਸਾਨੂੰ। ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਸਾਨੂੰ ਛੇਤੀ ਛੇਤੀ ਉਹ ਬੋਡੀ ਜਿਹੜੀ ਮਿਲ ਸਕੇ। ਧੰਨਵਾਦ।
ਤੇ ਉਹ ਬੰਦ ਬੰਦ।
ਇਸ ਨਹੀਂ ਸਾਡੇ ਨਾਲ ਆ, ਸਾਡੀ ਮਦਦ ਕਰ ਰਿਹਾ ਤੇ ਗੋਤਾਖੋਰ ਵੀ ਸਾਡੇ ਜਿਹੜੇ ਆ ਉਹ ਭਾਈ ਸਾਹਿਬ ਨੇ ਦੱਸਿਆ ਵੀ ਆ ਰਹੇ ਨੇ ਤੇ ਜਲਦੀ ਜਲਦੀ ਜਿਹੜਾ ਇਹ ਕੰਮ ਜਿਹੜਾ ਹੋ ਸਕੇ, ਸਾਨੂੰ ਬਾਡੀ ਮਿਲ।
ਸਾਜਨ ਮਸੀਹ ਤੇ ਇਸ ਦੇ ਨਾਲ ਤਿੰਨ ਜਾਣੇ ਹੋਰ ਸੀਗੇ, ਇਸ ਦੇ ਦੋਸਤ ਸੀਗੇ ਜਾਂ ਕਿੱਦਾਂ ਸੀਗੇ, ਇਹ ਨਹਾ ਰਹੇ ਸੀ। ਅਚਨਚੇਤ ਹੀ ਕਿਤੇ ਇਹ ਜਦੋਂ ਵਿੱਚ ਨਹਾਉਂਦਿਆਂ ਨਹਾਉਂਦਿਆਂ ਇਹ ਸਲਿੱਪ ਹੋਣ ਕਰਕੇ ਇਹਨੇ ਬਾਹਾਂ ਬੂਹਾਂ ਮਾਰੀਆਂ। ਇੱਕ ਦੋ ਵਾਰੀ ਉਹਨਾਂ ਨੂੰ ਦੇਖਿਆ ਵੀ ਬਾਹਾਂ ਮਾਰਦਾ ਡੁੱਬਦਾ ਡੁੱਬਦਾ ਜਿਹੜਾ ਉਹ ਡੁੱਬ ਗਿਆ ਆ। ਉਹਦਾ ਗਾੜੀ ਪਤਾ ਨਹੀਂ ਚੱਲ ਰਿਹਾ ਅਜੇ ਤੀਕਾਂ। ਜੇ ਡੈੱਡ ਬਾਡੀ ਜਦੋਂ ਵੀ ਮਿਲਦੀ ਆ, ਉਦੋਂ ਜੋ ਬਣਦੀ ਆ ਕਾਰਵਾਈ ਉਹ ਕੀਤੀ ਜਾਵੇਗੀ।
ਤੇ ਸਰ, ਉਸ ਵੱਲੋਂ ਕੁਝ ਕਾਰਵਾਈ ਕੀਤੀ ਜਾ ਰਹੀ?
ਹਾਂਜੀ, ਅਸੀਂ ਵੀ ਆਪਣੀ ਭਾਲ 'ਚ ਹਾਂ, ਅਸੀਂ ਵੀ ਆਪਣੇ ਨੰਬਰ ਦਿੱਤੇ ਆ ਗਾੜੀ ਸਾਰਿਆਂ ਨੂੰ ਵੀ ਜੇ ਕਿਤੇ ਡੈੱਡ ਬਾਡੀ ਕਿਸੇ ਨੂੰ ਨਜ਼ਰ ਆਉਂਦੀ ਆ ਜਾਂ ਜਿੱਥੇ ਵੀ ਮਿਲਦੀ ਆ, ਉਹ ਸਾਨੂੰ ਪੁਲਿਸ ਨੂੰ ਇਤਲਾਹ ਦੇਣ।
ਗੋਤਾਖੋਰਾਂ ਦਾ ਕੀਤਾ ਪ੍ਰਬੰਧ?
ਗੋਤਾਖੋਰਾਂ ਦਾ ਮਤਲਬ ਸਿਵਲ ਪ੍ਰਸ਼ਾਸਨ ਦਾ ਆ, ਉਹ ਵੀ ਹੁਣ ਦੱਸ ਪਤਾ ਲੱਗਾ ਇਹਨਾਂ ਕੋ ਭਾਈ ਸਾਹਿਬ ਹੋਣਾ ਕੋ ਵੀ ਆ ਰਹੀ ਹੈ ਟੀਮ ਇੱਕ, ਤੇ ਉਹ ਸ਼ਾਇਦ ਜੇ ਉਹਨਾਂ ਨਾਲ ਹੋਰ ਸਾਨੂੰ ਮਦਦ ਮਿਲੀ ਤਾਂ ਉਹਨਾਂ ਛੇਤੀ ਹੋ ਜਾਏਗਾ। ਉੱਦਾਂ ਇਹ ਜਿਹੜੀ ਡੈੱਡ ਬਾਡੀ ਹੁੰਦੀ ਆ, ਇਹ ਗਰਮੀਆਂ 'ਚ 3-4 ਦਿਨ ਲੈ ਜਾਂਦੀ ਹੈ ਪਾਣੀ 'ਚ ਜਦੋਂ ਫੁੱਲਦੀ ਆ, ਸਿਆਲ 'ਚ 6-7 ਦਿਨ ਲੈ ਜਾਂਦੀ ਤੇ ਬਾਹਰ ਆਉਣ ਤੇ ਸਾਰੀ ਜਿਹੜੀ ਕਾਰਵਾਈ ਆ ਅਮਲ 'ਚ ਲਿਆਂਦੀ।